ਅਪ੍ਰੈਲ ਯਾਨੀ ਵਿਸਾਖੀ ਵਾਲੇ ਦਿਨ ਤੁਹਾਨੂੰ ਲੈ ਕੇ ਪਹੁੰਚ ਗਏ ਹਾਂ ਜੀ ਸਬਜ਼ੀ ਮੰਡੀ। ਪਹਿਲਾਂ ਤਾਂ ਤੁਹਾਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਕਰੇ ਮਹੀਨਾ ਤੁਹਾਡੇ ਲਈ ਚੜ੍ਹਦੀ ਕਲਾ ਵਾਲਾ ਹੋਵੇ ਤੇ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਤੇ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਜਿਹੜੇ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡਾ ਸਾਥ ਦਿੰਦੇ ਹੋ, ਤੇ ਤੁਹਾਡੀ ਬਦੌਲਤ ਹੀ ਅਸੀਂ ਸਬਜ਼ੀ ਮੰਡੀ ਦੇ ਰੇਟਾਂ ਦੀ ਜਿਹੜੀ ਸਹੀ ਜਾਣਕਾਰੀ ਉਹ ਘਰ ਘਰ ਤੱਕ ਪਹੁੰਚਦੀ ਕਰ ਪਾਉਂਦੇ ਹਾਂ। ਗੱਲ ਪਿਆਜ਼ ਤੋਂ ਸ਼ੁਰੂ ਕਰਾਂਗੇ ਜੀ। ਪਿਆਜ਼ ਹੁਣ ਮੰਦਾ ਚੱਲ ਰਿਹਾ। ਪਿਆਜ਼ ਅੱਜ ਸਬਜ਼ੀ ਮੰਡੀ 'ਚ 13 ਤੋਂ ਲੈ ਕੇ 15 ਤੱਕ ਪ੍ਰਤੀ ਕਿੱਲੋ ਵਿਕਿਆ ਜੀ, ਜਿਹੜਾ 13 ਤੋਂ 15 ਪਿਆਜ਼ ਰਿਹਾ ਜੀ ਸਬਜ਼ੀ ਮੰਡੀ 'ਚ ਅੱਜ। ਟਮਾਟਰ ਵੀ ਅੱਜ ਮੰਦੇ ਤੋਂ ਥੋੜ੍ਹਾ ਜਿਹਾ ਅੱਗੇ ਨਾਲੋਂ ਰੇਟ ਹਾਈ ਹੋਇਆ ਜੀ, 15 ਤੋਂ 16 'ਚ ਵਿਕ ਗਿਆ ਟਮਾਟਰ। ਪਹਿਲਾਂ 12-13 ਵੀ ਵਿਕਿਆ ਸੀ, ਪਰ ਅੱਜ 15 ਤੋਂ ਲੈ ਕੇ 16 ਤੱਕ ਟਮਾਟਰ ਵਿਕਿਆ ਜੀ ਸਬਜ਼ੀ ਮੰਡੀ 'ਚ। ਹਰੀ ਮਿਰਚ ਹੈ ਜੀ, ਹਰੀ ਮਿਰਚ ਦੇ ਦੋ ਰੇਟ ਹੈ, ਇੱਕ 18-20 ਵਿਕੀ ਹੈ ਤੇ ਇੱਕ 20 ਤੋਂ ਲੈ ਕੇ 25-30 ਤੱਕ ਪ੍ਰਤੀ ਕਿਲੋ ਵਿਕੀ ਹੈ ਜੀ ਹਰੀ ਮਿਰਚ। ਅੱਜ ਦਾ ਰੇਟ ਆ ਹਰੀ ਮਿਰਚ ਦਾ। ਲਸਣ ਵੀ ਥੋੜ੍ਹਾ ਜਿਹਾ ਮੰਦੇ 'ਚ ਹੀ ਤੁਰਿਆ ਆਉਂਦਾ ਜੀ, 50 ਤੋਂ ਲੈ ਕੇ 60-70 ਤੱਕ ਅੱਜ ਲਸਣ ਵਿਕਿਆ ਜੀ। ਜਿਹੜਾ ਅੱਜ ਦਾ ਰੇਟ ਆ ਲਸਣ ਦਾ, ਅੱਜ ਲਸਣ 50 ਤੋਂ ਲੈ ਕੇ 60-70 ਤੱਕ ਪ੍ਰਤੀ ਕਿਲੋ ਵਿਕਿਆ ਜੀ। ਸ਼ਿਮਲਾ ਮਿਰਚ ਕਾਫੀ ਮੰਦੇ 'ਚ ਚਲੀ ਗਈ। ਸ਼ਿਮਲਾ ਮਿਰਚ ਅੱਜ 5 ਤੋਂ ਲੈ ਕੇ 6 ਤੱਕ ਪ੍ਰਤੀ ਕਿਲੋ ਵਿਕੀ ਹੈ। ਜਿਹੜਾ ਸ਼ਿਮਲਾ ਮਿਰਚ ਦਾ ਰੇਟ ਉਹ ਕਾਫੀ ਡਾਊਨ ਹੋ ਗਿਆ ਅੱਗੇ ਦੇ ਮੁਕਾਬਲੇ, 5 ਤੋਂ 6 ਵਿਕੀ ਆ ਜੀ। ਘੀਏ ਦੀ ਗੱਲ ਕਰਦੇ ਹਾਂ ਜੀ, ਘੀਆ ਅੱਜ 10 ਤੋਂ ਲੈ ਕੇ 15 ਤੱਕ ਪ੍ਰਤੀ ਕਿਲੋ ਵਿਕਿਆ ਜੀ। ਇਹਦਾ ਵੀ ਰੇਟ ਅੱਗੇ ਨਾਲੋਂ ਕਾਫੀ ਡਾਊਨ ਹੋਇਆ। ਅੱਜ ਘੀਆ 10 ਤੋਂ 15 ਵਿਕਿਆ ਜੀ, ਜਿਹੜਾ ਰੇਟ ਘੀਏ ਦਾ ਵੀ ਡਾਊਨ ਹੋ ਗਿਆ। ਨਿੰਬੂ ਆ ਜੀ, ਨਿੰਬੂ ਥੋੜ੍ਹਾ ਜਿਹਾ ਹਾਈ ਚੱਲਦਾ। ਨਿੰਬੂ ਅੱਜ 100 ਤੋਂ ਲੈ ਕੇ 110 ਤੱਕ ਪ੍ਰਤੀ ਕਿਲੋ ਵਿਕਿਆ ਜੀ। 90 ਵੀ ਰੇਟ ਰਿਹਾ ਥੋੜ੍ਹਾ ਜਿਹਾ, ਪਰ ਜਿਹੜਾ ਐਵਰੇਜ ਰੇਟ ਆ ਉਹ 90, 100, 110 ਤੱਕ। ਭਿੰਡੀ ਹੈ ਜੀ, ਭਿੰਡੀ ਅੱਜ 55 ਤੋਂ ਲੈ ਕੇ 60 ਤੱਕ ਪ੍ਰਤੀ ਕਿਲੋ ਵਿਕੀ ਆ ਜੀ। ਅੱਜ ਦਾ ਰੇਟ ਆ ਭਿੰਡੀ ਦਾ, ਅੱਜ ਭਿੰਡੀ 55 ਤੋਂ 60 ਤੱਕ ਪ੍ਰਤੀ ਕਿਲੋ ਵਿਕੀ ਆ।